ਇਹਨਾਂ ਦੇ ਵੀ ਦੋ ਬੱਚੇ ਆ ਤੇ ਇਹਨਾਂ ਦੀ ਵੀ ਘਰ ਵਾਲੀ ਬਾਹਰ ਹੈ, ਪਰ ਹੁਣ ਇਹਨਾਂ ਦੀ ਘਰ ਵਾਲੀ ਨਾਲ ਇਹਨਾਂ ਦੀ ਗੱਲਬਾਤ ਨਹੀਂ ਹੋ ਰਹੀ।
10 ਸਾਲ ਹੋ ਗਏ ਨੇ ਸਾਡੇ ਵਿਆਹ ਹੋਏ ਨੂੰ। ਦੋ ਬੱਚੇ ਨੇ ਮਾਲਕ ਨੇ ਦਿੱਤੇ ਨੇ ਸਾਨੂੰ, ਇੱਕ 9 ਸਾਲ ਦਾ, 6 ਸਾਲ ਦੀ ਗੁੜੀਆ। ਤੇ ਇਹ ਤਾਂ ਰਿਸ਼ਤਾ ਬਹੁਤ ਡੂੰਘਾ ਹੋ ਗਿਆ ਨਾ। ਮੇਰੀ ਘਰ ਵਾਲੀ ਨਹੀਂ ਮਾੜੀ ਸੀ, ਉਹਦਾ ਜਿਹੜਾ ਭਰਾ ਸੀ ਉਹ ਦਿਲ ਦਾ ਮਾੜਾ ਸੀ। ਭਰਾ ਦੇ ਨਾਲ ਦੇ ਕਮਰੇ 'ਚ ਉਹਨੂੰ ਕਮਰਾ ਦੇ ਦਿੱਤਾ ਸੀ। ਬੜੀ ਸੋਹਣੀਆਂ ਗੱਲਾਂ ਕਰਨੀਆਂ, ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀਆਂ ਵੀ ਮੇਰੇ ਬੱਚਿਆਂ ਦੀ ਲਾਈਫ ਨਾ ਖਰਾਬ ਹੋਵੇ, ਠੀਕ ਨਹੀਂ। ਤੇ ਬੱਚਿਆਂ ਦੇ 2-2 ਘੰਟੇ ਵੀ ਉਹਨੂੰ ਕਲਾਸਾਂ ਲਾਉਣੀਆਂ ਵਿੱਚ ਬੈਠ ਕੇ। ਮੇਰੇ ਤੋਂ ਵੀਡੀਓ ਵੀ ਹੈਗੀਆਂ ਵੀ ਨਹੀਂ, ਬੱਚਿਆਂ ਨੇ ਕਲਾਸਾਂ ਲਾਉਣੀਆਂ, ਸਾਰਾ ਕੁਝ ਲਾਉਣਾ। ਕਹਿੰਦਾ ਜਦੋਂ ਮੇਰੀ ਸਿਸਟਰ ਪਹੁੰਚ ਗਈ ਤਾਂ 30 ਲੱਖ ਰੁਪਏ ਦੇ ਦਿਓ ਮੈਨੂੰ। ਤੇ ਜਿੱਦਾਂ ਹੁਣ ਗਈ ਆ ਤੇ ਮੈਂ ਫਿਰ ਘੱਟੋ ਘੱਟ 23-24 ਲੱਖ ਰੁਪਏ ਜਿਹੜਾ ਉਹ ਆਪਣੇ ਸਾਲੇ ਦੇ ਅਕਾਊਂਟ 'ਚ ਪਾਤਾ ਬਾਅਦ 'ਚ। ਮੇਰੇ ਸੱਸ ਸਹੁਰੇ ਨੇ ਸਾਰੇ ਤਾਂ ਰਾਧਾ ਸਵਾਮੀ ਨੇ, ਸਾਰੇ ਰਾਧਾ ਸਵਾਮੀ।
ਨਾਮਦਾਨ ਲਿਆ ਹੈ।
ਰਾਧਾ ਸਵਾਮੀ ਅਸੀਂ ਨਾਮਦਾਨ ਲਿਆਇਆ ਸੀ ਆਪਣੇ 10 ਸਾਲ। ਮੈਂ ਘੱਟੋ ਘੱਟ 4 ਸਾਲ ਹੋ ਗਏ ਮੈਨੂੰ ਨਾਮਦਾਨ ਲਏ ਨੂੰ। ਉਹ ਮੈਂ ਇਕੱਠਿਆਂ ਨੇ ਦੋਨਾਂ ਨੇ ਲਿਆ ਸੀ, ਦੋਨਾਂ ਨੇ। ਹੈਂ, ਅਸੀਂ ਕਿਉਂ ਉਸ ਮਾਲਕ ਦੇ ਮੂਹਰੇ ਝੂਠੇ ਪੈਂਦੇ ਹਾਂ ਜਿਹਨੇ ਸਾਨੂੰ ਆਪਣੀ ਸ਼ਰਨ ਵਿੱਚ ਰੱਖਿਆ?
9 ਸਾਲ ਦਾ ਬੱਚਾ ਹੈ ਤੇ 6 ਸਾਲ ਦੀ ਕੁੜੀ ਹੈ ਤੇ ਪਿੱਛੇ ਛੱਡ ਕੇ ਗਈ ਹੈ।
ਪਿੱਛੇ ਛੱਡ ਗਈ ਜੀ। ਉਹ ਜਨਾਨੀ ਮੇਰੀ ਵਾਈਫ ਬੱਚੇ ਤੋਂ ਦੇਖੇ ਤੋਂ ਬਿਨਾਂ ਰਹਿੰਦੀ ਨਹੀਂ ਸੀ। ਜੇ ਕਿਤੇ ਬਾਹਰ ਵੀ ਜਾਣਾ ਤਾਂ ਉਹਨੂੰ ਪੱਲਾ ਫੜ ਕੇ ਕਹਿੰਦੀ ਮੇਰਾ ਮੁੰਡਾ ਭੋਲਾ ਆ, ਮੇਰਾ ਵੱਡਾ ਮੁੰਡਾ ਭੋਲਾ ਆ, ਮੇਰਾ ਬੇਟਾ ਭੋਲਾ, ਇੱਦਾਂ ਕਹਿੰਦੀ ਹੁੰਦੀ ਸੀ। ਮੈਂ ਸਹੁਰਿਆਂ ਕੋਲ ਗਿਆ, ਮੈਂ ਕਿਹਾ ਮੇਰਾ ਬੇਟਾ ਬਿਮਾਰ ਆ। ਉਹਨਾਂ ਨੇ ਕਿਹਾ ਕੋਈ ਨਹੀਂ। ਮੈਂ ਕਿਹਾ ਇਹਨੂੰ ਵਾਪਸ ਘੱਲ ਦਿਓ ਮਹੀਨੇ ਇੱਕ ਲਈ, ਬਈ ਚਲੋ ਮਹੀਨੇ ਦੀ ਛੁੱਟੀ ਆ ਜਾਵੇ, ਕੋਲ ਆ ਜਾਵੇ ਜੀ। ਕਹਿੰਦੇ ਉਹ ਨਹੀਂ ਆ ਸਕਦੀ। ਮੈਂ ਜਿੰਨੀਆਂ ਡਾਕਟਰੀ ਸਲਿੱਪਾਂ ਸਾਰਾ ਕੁਛ ਸਾਲੇ ਆਪਣੇ ਨੂੰ ਪਾਉਂਦਾ ਰਿਹਾ ਵੀ ਮੁੰਡਾ ਜ਼ਿਆਦਾ ਬਿਮਾਰ ਆ। ਮੁੰਡਾ ਰੋਂਦਾ ਪਿਆ ਸੀ, ਬਿਮਾਰ ਵਿੱਚ ਮਾਂ ਨੂੰ ਯਾਦ ਕਰਦਾ ਸੀ। ਮੈਨੂੰ ਪਤਾ ਵੀ ਮੁੰਡਾ ਬੜਾ ਬੜਾ ਮੁੰਡਾ ਜਿਹੜਾ ਸੀ ਨਾ, ਮਾਂ ਤੋਂ ਬਗੈਰ ਨਹੀਂ ਰਹਿੰਦਾ, ਉਹਨੂੰ ਇੰਨਾ ਪਿਆਰ ਕਰਦਾ ਹੱਦੋਂ ਵੱਧ। ਪਰ ਉਸ ਜਨਾਨੀ ਨੇ ਇਹ ਨਹੀਂ ਕਿਹਾ ਵੀ ਚੱਲ ਮੈਂ 15 ਦਿਨ ਦੀ ਛੁੱਟੀ ਲੈ ਕੇ ਆ ਜਾਵਾਂ ਬੱਚਿਆਂ ਦੀ ਖਾਤਰ। ਕਹਿੰਦੇ PR ਦੀ ਫਾਈਲ ਲੱਗਣੀ। ਪਰ ਜਿੱਤੋਂ ਅਸੀਂ ਵਰਕ ਪਰਮਿਟ ਚੈੱਕ ਕਰਾਇਆ, ਕਹਿੰਦੇ ਚ PR file ਹੀ ਹੈ ਨਹੀਂ ਗੀ। ਕਿ ਮੈਂ 9 ਸਾਲ ਕੁਵੈਤ ਚ ਗਾਲੇ ਆ, ਹੱਕ ਹਲਾਲ ਦੀ ਮਿਹਨਤ ਦੀ ਕਮਾਈ ਸਾਰੀ ਉੱਤੇ ਲਾਈ ਆ, ਠੀਕ ਨਹੀਂ। ਸਾਰਿਆਂ ਨੂੰ ਪਤਾ ਆ ਵੀ ਮੈਂ ਕਿੰਨੇ ਜੋਗਾ ਕੀ ਕਰਦਾ। ਮੈਂ ਅੱਜ ਤੱਕ ਘਰ ਵਾਲੀ ਦੇ ਕਦੀ ਹੱਥ ਨਹੀਂ ਚੱਕਿਆ, ਕਿਉਂਕਿ ਇੰਨਾ ਸਾਡਾ ਪਿਆਰ ਸੀ ਹੱਦੋਂ ਵੱਧ। ਜਿੱਥੇ ਵੀ ਜਾਣਾ ਸੀ ਦੋਨਾਂ ਨੇ ਇਕੱਠਿਆਂ ਨਹੀਂ ਜਾਣਾ, ਬੱਚਿਆਂ ਨਹੀਂ ਜਾਣਾ, ਗੱਡੀ ਹੀ ਜਾਣਾ। ਇੱਥੇ ਤੱਕ ਸੀ ਅਸੀਂ ਨਾਮਦਾਨ ਵੀ ਦੋਨਾਂ ਨੇ ਇਕੱਠਿਆਂ ਨੇ ਲਿਖ ਛਕਿਆ ਆ। NRI ਕੋਟ ਥਾਣੇ 'ਚ ਮੇਰਾ ਪਰਚਾ ਦੇ ਦਿੱਤਾ ਵੀ ਦਾਜ ਮੰਗਦੇ ਸੀ। ਜਿਹਨੇ 35 ਲੱਖ ਰੁਪਈਆ ਵੀਰੇ ਲਾਉਣਾ ਹੈ ਆਪਣੀ ਘਰ ਵਾਲੀ ਤੋਂ, ਉਹਨੂੰ ਦਾਜ ਮੰਗਣਾ ਉੱਤੋਂ। ਪੰਚਾਇਤ ਵਿੱਚ ਕਹਿੰਦਾ ਵੀ ਮੇਰੀ ਧੀ ਬੜੀ ਸੋਹਣੀ ਸੌਖੀ ਵੱਸਦੀ ਸੀ, ਤੇ ਜਾ ਕੇ NRI ਥਾਣੇ 'ਚ ਕਹਿਣ ਲੱਗਾ ਜੀ ਉਹ ਤਾਂ ਇਹ ਤਾਂ ਕੁੱਟਦੇ ਮਾਰੇ ਸੀ, ਦਾਜ ਮੰਗਦੇ ਸੀ। ਕਹਿੰਦੇ ਜਿਹੜੀ ਸ਼ੈ ਹੁੰਦੀ ਉਹ ਘਰ ਉਜਾੜ ਦਿੰਦੀ ਆ, ਠੀਕ ਨਹੀਂ। ਬੜੇ ਬੜਿਆਂ ਤੇ ਉਹ ਪਿੱਛੇ ਲੱਗ ਗਏ ਕੀ PR ਦੀ ਖਾਤਰ ਆਪਾਂ ਆਪਣੇ ਬੱਚਿਆਂ ਨੂੰ ਛੱਡ ਦੇਣਾ।
ਮੈਂ ਤਾਂ ਕਹਿੰਦਾ ਮੇਰੀ ਫੈਮਿਲੀ ਜਿੱਦਾਂ ਇਕੱਠੀ ਹੈ, ਇਕੱਠੀ ਦੀ ਇਕੱਠੀ ਹੋ ਜਾਵੇ, ਇੱਥੇ ਇੰਡੀਆ ਵਾਪਸ ਆਵੇ, ਵੱਖਰੇ ਰਹਿ ਲਾਂਗੇ। ਬਾਪੂ ਨੇ ਕਮਰਾ 35 ਲੱਖ ਰੁਪਇਆ ਪਾ ਕੇ ਲਾ ਕੇ ਕੋਠੀ ਪਰੇ ਪਾਈ, ਉਹ 'ਚ ਵੱਖਰੇ ਰਹਿ ਲਾਂਗੇ। ਮੈਂ ਤਾਂ ਇਹ ਕਹਿੰਦਾ ਵਾਪਸ ਆਵੇ ਆਪਣੇ ਬੱਚਿਆਂ 'ਚ। ਮੈਂ ਬਹੁਤ ਰਿਸ਼ਤੇਦਾਰ।
ਹੁਣ ਵੀ ਤੁਸੀਂ ਇਹੀ ਮੰਗ ਕਰਦੇ ਹੋ ਵਾਪਸ?
ਵਾਪਸ ਆਵੇ ਜੀ ਆਪਣੇ ਬੱਚਿਆਂ 'ਚ। ਜੋ ਮੈਂ ਕਿਹਾ ਕੇਸ ਹੋਇਆ ਨਾ, ਮੈਂ ਸਾਰਾ ਕੁਝ ਚੱਕ ਲੂੰਗਾ, ਠੀਕ ਨਹੀਂ ਤਾਂ ਆਪਣੇ ਬੱਚਿਆਂ ਕੋਲ ਵਾਪਸ ਆਵੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਕੁਝ ਦਿਨਾਂ ਪਹਿਲਾਂ ਤੁਹਾਨੂੰ ਇੱਕ ਹੁਸ਼ਿਆਰਪੁਰ ਦਾ ਮਾਮਲਾ ਦਿਖਾਇਆ ਸੀ, ਜਿਸ ਦੇ ਵਿੱਚ ਦੋ ਬੱਚੇ ਸਨ, ਮਾਂ ਬਾਹਰ ਸੀ, ਪਿਓ ਇੱਥੇ ਸੀ। ਪਿਓ ਇਲਜ਼ਾਮ ਲਗਾ ਰਿਹਾ ਸੀ ਮਾਂ ਤੇ ਵੀ ਉਹ ਬਾਹਰ ਚਲੀ ਗਈ ਅਤੇ ਉਸ ਤੋਂ ਬਾਅਦ ਉਸ ਦੇ ਨਾਲ ਲਿੰਕ ਟੁੱਟ ਗਿਆ। ਜ਼ਰੂਰ ਤੁਸੀਂ ਉਹ ਕਹਾਣੀ ਦੇਖੀ ਸੀ, ਉਹ ਸਭ ਕੁਝ ਦੇਖਿਆ ਸੀ ਤੇ ਉਹੋ ਜਿਹਾ ਹੀ ਮਾਮਲਾ ਹੁਣ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇਹ ਵੀ ਮਾਮਲਾ ਹੁਸ਼ਿਆਰਪੁਰ ਦਾ ਹੈ। ਇਹਨਾਂ ਦੇ ਵੀ ਦੋ ਬੱਚੇ ਆ ਤੇ ਇਹਨਾਂ ਦੀ ਵੀ ਘਰ ਵਾਲੀ ਬਾਹਰ ਹੈ, ਪਰ ਹੁਣ ਇਹਨਾਂ ਦੀ ਘਰ ਵਾਲੀ ਨਾਲ ਇਹਨਾਂ ਦੀ ਗੱਲਬਾਤ ਨਹੀਂ ਹੋ ਰਹੀ। ਹੁਣ ਅਗਲੀ ਗੱਲ ਇਹਨਾਂ ਨਾਲ ਕਰਦੇ ਹਾਂ, ਮਾਮਲਾ ਕੀ ਆ ਪੁੱਛਦੇ ਹਾਂ, ਕੀ ਕਾਰਨ ਹੋਇਆ ਵਿਆਹ ਹੋਇਆ, ਛੋਟੇ ਛੋਟੇ ਤੁਹਾਡੇ ਬੱਚੇ ਆ, ਕਹਿੰਦੇ ਆ ਪੂਰੀ ਫੈਮਿਲੀ ਆ, ਕਿਉਂਕਿ ਇੱਕ ਧੀ ਹੋਵੇ ਇੱਕ ਪੁੱਤ ਹੋਵੇ ਤਾਂ ਕਹਿੰਦੇ ਆ ਫੈਮਿਲੀ ਪੂਰੀ ਹੋ ਜਾਂਦੀ ਹੈ, ਪਰ ਤੁਹਾਡੀ ਫੈਮਿਲੀ ਅਧੂਰੀ ਹੋ ਗਈ।
ਹਾਂਜੀ ਹਾਂਜੀ।
ਤੁਹਾਡੀ ਘਰ ਵਾਲੀ ਜਿਹੜੀ ਆ ਬਾਹਰ ਚਲੀ ਜਾਂਦੀ ਆ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਨਹੀਂ ਕਰਦੀ। ਕੀ ਮਾਮਲਾ ਕੀ ਹੋਇਆ ਸਾਰਾ?
ਮਾਮਲਾ ਸਰ ਜੀ ਤੁਹਾਨੂੰ ਪਤਾ ਵੀ ਕੇਸ ਕਿੰਨੇ ਆ ਰਹੇ ਨੇ ਪੰਜਾਬ 'ਚ, ਤੁਸੀਂ ਦੇਖਿਆ ਨੇ ਵੀ ਜਿਹੜਾ ਨਵਾਂ ਵਿਆਹ ਹੁੰਦਾ ਆ, 3 ਕੁ ਮਹੀਨੇ ਹੁੰਦੇ, 4 ਕੁ ਮਹੀਨਿਆਂ ਬਾਅਦ ਕੋਈ ਨਾ ਕੋਈ ਨਹੀਂ ਆ ਜਾਂਦਾ ਵੀ ਕੁੜੀ ਜਵਾਬ ਦੇ ਗਈ, ਘਰ ਵਾਲੇ ਨਾਲ ਗੱਲ ਕਰਨ ਨੂੰ ਹਟ ਗਈ। ਸਾਡਾ ਤਾਂ ਇੱਥੇ 10 ਸਾਲ ਹੋ ਗਏ ਨੇ ਰਿਲੇਸ਼ਨ 'ਚ, 10 ਸਾਲ ਹੋ ਗਏ ਨੇ ਸਾਡੇ ਵਿਆਹ ਹੋਏ ਨੂੰ।
10 ਸਾਲ।
ਦੋ ਬੱਚੇ ਨੇ ਮਾਲਕ ਨੇ ਦਿੱਤੇ ਨੇ ਸਾਨੂੰ, ਇੱਕ 9 ਸਾਲ ਦਾ, 6 ਸਾਲ ਦੀ ਗੁੜੀਆ। ਤੇ ਇਹ ਤਾਂ ਰਿਸ਼ਤਾ ਬਹੁਤ ਡੂੰਘਾ ਹੋ ਗਿਆ ਨਾ, ਠੀਕ ਨਹੀਂ, ਕਾਫੀ ਟਾਈਮ ਦਾ। ਤੇ 2000 ਸਾਡਾ 15 'ਚ ਵਿਆਹ ਹੋਇਆ ਤੇ 2023 'ਚ ਘਰ ਵਾਲੀ ਬਾਹਰ ਗਈ ਆ ਵਿਜ਼ਟਰ ਵੀਜ਼ੇ ਤੇ ਬ੍ਰਦਰ ਦੇ ਕੋਲ
2015 ਹੀ ਤੁਹਾਡਾ ਵਿਆਹ ਹੁੰਦਾ ਹੈ, 2023 ਚ ਤੁਹਾਡੀ ਘਰ ਵਾਲੀ ਬਾਹਰ ਜਾਂਦੀ ਵਿਜ਼ਟਰ ਵੀਜ਼ੇ ਤੇ।
ਘਰ ਵਾਲੀ ਗਈ ਆ। ਹਾਂਜੀ ਹਾਂਜੀ, ਵਿਜ਼ਟਰ ਵੀਜ਼ੇ ਤੇ ਭਰਾ ਉਰੇ ਨੇ ਸੱਦੀ। ਬਾਕੀ ਜੋ ਵਿਜ਼ਟਰ ਵੀਜ਼ੇ ਦਾ ਖਰਚਾ, ਟਿਕਟਾਂ ਟੁਕਟਾਂ, ਦੋ ਵਾਰੀ, ਇੱਕ ਵਾਰੀ ਕੈਂਸਲ ਹੋ ਗਿਆ ਇਹ ਟਿਕਟ ਦਿੱਲੀਓਂ, ਦੂਜੀ ਵਾਰੀ ਫੇਰ ਟਿਕਟ ਲੈ ਕੇ ਦਿੱਤੀ 2.5 ਲੱਖ ਦੀ, 2,30,000 ਦੀ ਲੈ ਕੇ ਦਿੱਤੀ ਦੂਜੀ ਟਿਕਟ ਜਿਹੜੀ ਆ, ਤੇ ਉਹ ਲੈ ਕੇ ਦਿੱਤੀ। ਰਿਟਰਨ ਟਿਕਟ ਲੈ ਕੇ ਜਾਣੀ ਪੈਂਦੀ ਵਿਜ਼ਟਰ ਵੀਜ਼ੇ ਦੇ ਵਿੱਚ ਵੀ ਵਾਪਸ ਆਉਣਾ ਆ, ਆਉਣਾ।
ਹਾਂਜੀ, ਵਾਪਸ ਆਉਣਾ, ਬਿਲਕੁਲ ਸਹੀ ਗੱਲ।
ਹਾਂਜੀ, ਉਹ ਦੋ ਟਿਕਟਾਂ ਰਿਟਰਨਾਂ ਲੈ ਕੇ ਦਿੱਤੀਆਂ ਸੀ। ਇੱਕ ਏਅਰ ਇੰਡੀਆ ਦੀ 2 ਲੱਖ ਦੀ ਟਿਕਟ, ਉਹ ਖਰਾਬ ਹੋਈ ਪਹਿਲਾਂ ਮੇਰੀ, ਕੋਈ ਉੱਥੇ ਦਿੱਲੀ ਇਮੀਗ੍ਰੇਸ਼ਨ 'ਚ ਕੋਈ ਗਲਤ ਜਵਾਬ ਦੇ ਦਿੱਤਾ ਇਹਨਾਂ ਨੇ, ਤੇ ਉਹਦੇ ਕਰਕੇ ਉਹਨਾਂ ਨੇ ਵਾਪਸ ਇਹਨੂੰ ਮੋੜ ਦਿੱਤਾ। ਤੇ ਇਹਦੇ ਬ੍ਰਦਰ ਨੇ, ਭਰਾ ਨੇ ਰੌਲਾ ਪਾਇਆ ਵੀ ਵੀਜ਼ਾ ਨਾ ਕੈਂਸਲ ਹੋ ਜਾਵੇ, ਵੀ ਹਫ਼ਤੇ ਦੇ ਵਿੱਚ ਵੀ ਟਿਕਟ ਕਰਾ ਦਿਓ, ਅੰਬੈਸੀ ਨੂੰ ਮੇਨ ਨਾ ਕੋਈ ਚਲ ਜਾਵੇ। ਤੇ ਮੈਂ ਭਰਾਵਾ ਭੈਣ ਭਰਾਵਾਂ ਤੋਂ ਪੈਸੇ ਜਿੱਦਾਂ ਫੜੇ ਆ ਤੇ ਚੱਕ ਕੇ ਮੈਂ ਟਿਕਟ ਟੁਕਟ ਕਰਾਈ ਇਹਦੀ ਟਿਕਟ, ਜਿੱਦਾਂ 2,30,000 ਦੀ ਟਿਕਟ ਕਰਾਈ ਆ, ਫੇਰ ਏਅਰ ਇੰਡੀਆ ਦੀ ਟਿਕਟ ਲੈ ਕੇ ਦਿੱਤੀ, ਏਅਰ ਕੈਨੇਡਾ ਦੀ, ਪਹਿਲੇ ਏਅਰ ਇੰਡੀਆ ਦੀ ਸੀ, ਫੇਰ ਕੈਨੇਡਾ ਦੀ ਲੈ ਕੇ ਦਿੱਤੀ, ਰਿਟਰਨ ਲੈ ਕੇ ਦਿੱਤੀ। ਤੇ ਉਹ ਫਿਰ ਹਫ਼ਤੇ ਦੇ ਵਿੱਚ ਵਿੱਚ ਕੰਮ ਬਣਾਇਆ ਤੇ ਪਹੁੰਚ ਗਈ ਆਪਣੇ ਭਰਾ ਦੇ ਕੋਲ। ਤੇ ਵਿਜ਼ਟਰ ਵੀਜ਼ੇ ਤੇ ਉਹ ਭਰਾ ਕੋਲ ਰਹਿੰਦੀ, ਭਰਾ ਦੇ ਨਾਲ ਦੇ ਕਮਰੇ 'ਚ ਉਹਨੂੰ ਕਮਰਾ ਦੇ ਦਿੱਤਾ ਸੀ। ਬੜੀ ਸੋਹਣੀਆਂ ਗੱਲਾਂ ਕਰਨੀਆਂ, ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀ ਆ ਵੀ ਮੇਰੇ ਬੱਚਿਆਂ ਦੀ ਲਾਈਫ ਨਾ ਖਰਾਬ ਹੋਵੇ, ਠੀਕ ਨਹੀਂ। ਤੇ ਬੱਚਿਆਂ ਦੇ 2-2 ਘੰਟੇ ਵੀ ਉਹਨੂੰ ਕਲਾਸਾਂ ਲਾਉਣੀਆਂ ਵਿੱਚ ਬੈਠ ਕੇ। ਮੇਰੇ ਤੋਂ ਵੀਡੀਓ ਵੀ ਹੈਗੀਆਂ ਵੀ ਨਹੀਂ, ਬੱਚਿਆਂ ਨੇ ਕਲਾਸਾਂ ਲਾਉਣੀਆਂ, ਸਾਰਾ ਕੁਛ ਲਾਉਣਾ। ਤੇ ਹੌਲੀ ਹੌਲੀ ਜਿੱਦਾਂ ਉਹ ਕੰਮ ਮਿਲ ਗਿਆ ਉਹਨੂੰ ਕੋਈ ਜਾਂ ਵਰਕ ਪਰਮਿਟ ਜਿੱਦਾਂ ਲੈਣਾ ਸੀ, ਜਦੋਂ ਜਦੋਂ ਮੈਂ ਸਾਲੇ ਆਪਣੇ ਨੂੰ ਪੈਸੇ ਪਾ ਦਿੱਤੇ ਵੀ ਸਾਡੇ ਬੱਚਿਆਂ ਦੇ ਮੇਰਾ ਕੰਮ ਜਿੱਦਾਂ ਕਹਿੰਦਾ ਸੀ ਵੀ 30 ਤੋਂ 40 ਲੱਖ ਰੁਪਏ ਲੱਗਣਾ ਤੁਹਾਡਾ, ਪਹਿਲਾਂ ਜਦੋਂ ਸਟਾਰਟਿੰਗ 'ਚ ਕਹਿੰਦਾ ਸੀ।
30 ਤੋਂ 40 ਲੱਖ ਰੁਪਏ ਵਰਕ ਪਰਮਿਟ ਦਾ?
ਨਹੀਂ, ਸ਼ੁਰੂ ਤੋਂ ਕਹਿੰਦਾ ਸੀ ਜਦੋਂ ਵਿਜ਼ਟਰ ਵੀਜ਼ੇ 'ਤੇ ਜਾਣਾ ਸੀ ਵੀ ਸਾਨੂੰ ਫੈਮਿਲੀ ਕਿਸੇ ਤਰੀਕੇ ਨਾਲ ਮੈਂ ਸੱਦਣਾ, 30 ਤੋਂ 40 ਲੱਖ ਰੁਪਏ ਲੱਗਣਾ।
ਵਿਜ਼ਟਰ ਵੀਜ਼ੇ ਦਾ ਤੁਹਾਨੂੰ ਤੁਹਾਡਾ ਬ੍ਰਦਰ ਇਨ ਲਾਅ ਕਹਿੰਦਾ ਵੀ 30 35 ਲੱਖ ਰੁਪਏ ਲੱਗਣਾ।
ਨਹੀਂ ਨਹੀਂ, ਸਾਰੀ ਫੈਮਿਲੀ ਪਹਿਲੋਂ ਕਹਿੰਦਾ ਮੈਂ ਆਪਣੀ ਘਰ ਤੁਹਾਡੀ ਮੈਂ ਆਪਣੀ ਸਿਸਟਰ ਨੂੰ ਸੱਦੂਗਾ, ਫਿਰ ਤੁਹਾਨੂੰ ਸੱਦੂਗਾ ਉਸ ਬੇਸ 'ਤੇ। ਅਤੇ ਕਹਿੰਦਾ ਜਦੋਂ ਮੇਰੀ ਸਿਸਟਰ ਪਹੁੰਚ ਗਈ ਤਾਂ 30 ਲੱਖ ਰੁਪਏ ਦੇ ਦਿਓ ਮੈਨੂੰ। ਅਤੇ ਜਿੱਦਾਂ ਹੁਣ ਗਈ ਆ ਅਤੇ ਮੈਂ ਫਿਰ ਘੱਟੋ ਘੱਟ 23-24 ਲੱਖ ਰੁਪਏ ਜਿਹੜਾ ਉਹ ਆਪਣੇ ਸਾਲੇ ਦੇ ਅਕਾਊਂਟ 'ਚ ਪਾ ਦਿੱਤਾ ਬਾਅਦ 'ਚ। ਜਿੱਦਾਂ ਮੇਰੇ ਸਹੁਰਾ ਸਾਹਿਬ ਲੱਖ ਰੁਪਇਆ ਤਾਂ ਪਹਿਲਾਂ ਮੇਰੇ ਸਹੁਰਾ ਸਾਹਿਬ ਲੈ ਗਏ ਪੈਸੇ ਪਾਉਣ ਤੋਂ ਪਹਿਲਾਂ, ਅਤੇ ਬਾਅਦ 'ਚ ਨਹੀਂ ਜਿੱਦਾਂ ਬਾਕੀ ਪੈਸੇ ਜਿਹੜੇ ਉਹ ਮੈਂ ਅਕਾਊਂਟ 'ਚ ਪਾ ਤੇ, ਇਕੱਠੇ ਨਹੀਂ ਪਾ ਸਕਦੇ ਆਪਾਂ। ਭੈਣ ਭਰਾਵਾਂ ਤੋਂ ਮੈਂ ਜਿੱਦਾਂ ਫੜੇ ਆ, ਸੋਨਾ ਵੇਚਿਆ ਅਤੇ ਬੈਂਕ 'ਚੋਂ ਲੋਨ ਲਿਆ, ਇਹ ਸਾਰਾ ਕੁਛ ਪਾ ਪੂ ਕੇ ਜੀ ਇਕੱਠੇ ਕਰਕੇ ਹੌਲੀ ਹੌਲੀ ਕਿਸ਼ਤਾਂ ਬਣਾ ਕੇ ਜਿੱਦਾਂ ਘੱਲੇ ਆ। ਮੇਰੀ ਭੈਣ ਨੇ ਪਾਏ ਆ, ਜਿੱਥੋਂ ਫੜੇ ਪ੍ਰਾਹੁਣੇ ਸਾਡੇ ਨੇ ਪਾਏ ਆ, ਅਤੇ ਇੱਦਾਂ ਪਾ ਪੂ ਕੇ ਜੀ ਇਹਨੂੰ ਸਾਡੇ ਤੋਂ ਪੂਰੀਆਂ ਰਸੀਦਾਂ ਆ ਅਤੇ FIR lodge ਹੋ ਗਈ ਆ, ਤਿੰਨਾਂ ਜਣਿਆਂ 'ਤੇ ਪਰਚਾ ਕੱਟ ਹੋਇਆ ਆ।
ਕਿੰਨਾ ਕਿੰਨਾ ਦਾ ਪਰਚਾ ਹੋਇਆ?
ਇੱਕ ਤਾਂ ਮੇਰੇ ਸਾਲੇ 'ਤੇ ਕੱਟ ਹੋਇਆ ਰਣਜੀਤ ਸਿੰਘ ਸੰਧੂ 'ਤੇ, ਅਤੇ ਇੱਕ ਮੇਰੀ ਵਾਈਫ ਹੈ ਮਨਦੀਪ ਸੰਧੂ, ਉਹ 'ਤੇ ਕੱਟ ਹੋਇਆ, ਅਤੇ ਮੇਰਾ ਸਹੁਰਾ ਸਾਹਿਬ ਹੈ ਬਲਵੀਰ ਸਿੰਘ, ਉਹਦੇ 'ਤੇ ਪਰਚਾ ਕੱਟ ਹੋਇਆ ਹੈ। ਹਾਂਜੀ, 420 ਦਾ। ਤਾਂ ਜੀ ਮੈਂ ਇਸ ਚੀਜ਼ 'ਚ ਲਾਈਨ 'ਚ ਪੈਣਾ ਨਹੀਂ ਚਾਹੁੰਦਾ ਸੀ, ਮੈਨੂੰ ਸ਼ੌਂਕ ਨਹੀਂ ਮੈਂ ਆਪਣੀ ਧੀ ਅਤੇ ਆਪਣੇ ਬੇਟੇ ਨੂੰ ਮੀਡੀਆ ਵਿੱਚ ਲੈ ਕੇ ਆਵਾਂ, ਅਤੇ ਕਿਉਂਕਿ ਜਦੋਂ ਸਿਰ 'ਚੋਂ ਪਾਣੀ ਨਿਕਲ ਜਾਵੇ ਨਾ, ਕਹਿੰਦੇ ਉੱਪਰ ਹੋ ਜਾਵੇ ਤਾਂ ਫਿਰ ਔਖਾ ਹੋ ਜਾਂਦਾ। ਉਸ ਹਿਸਾਬ ਨਾਲ ਮੈਨੂੰ ਇਸ ਚੀਜ਼ 'ਚ ਆਉਣਾ ਹੀ ਪਿਆ, ਕਿਉਂਕਿ ਮੈਂ ਕਰਜ਼ੇ ਥੱਲੇ ਬਹੁਤ ਆ ਗਿਆ। ਕਿਉਂਕਿ ਮੈਨੂੰ ਜਦੋਂ ਮੈਂ ਆਪਣੇ ਬੱਚਿਆਂ ਵੱਲ ਦੇਖਦਾ ਤਾਂ ਮੈਂ ਤਾਂ ਇਹ ਸੋਚਦਾ ਵੀ ਸਾਡਾ ਕਿਹੜਾ ਨਵਾਂ ਵਿਆਹ ਜਿਹੜੀ ਛੱਡ ਕੇ ਚੱਲ ਜਾਊਂਗੀ। 10 8 ਸਾਲ ਅਸੀਂ ਇਕੱਠੇ ਰਹੇ ਹਾਂ। ਬੰਦਾ ਡੂੰਘੀ ਸੋਚ ਸੋਚਦਾ। ਇਸ ਚੀਜ਼ ਨੂੰ ਦੇਖਦੇ ਦੇਖਦੇ 2 ਸਾਲ ਮੈਂ ਵੇਟ ਕਰਦਾ ਰਿਹਾ ਵੀ ਅੱਜ ਸਾਡੀ ਬਣਦੀ, ਅੱਜ ਬਣਦੀ। ਜਦੋਂ ਉਹਨੇ ਆਪਣੇ ਬੱਚਿਆਂ ਨੇ ਗੱਲ ਕਰਨੀ ਛੱਡ ਦਿੱਤੀ, ਮੇਰੇ ਨਾਲ ਛੱਡ ਦਿੱਤੀ ਆ, ਫਿਰ ਮੈਨੂੰ ਕੋਰਟ ਕਚਹਿਰੀਆਂ 'ਚ ਚੱਕਰਾਂ 'ਚ ਪੈ ਗਿਆ ਮੈਂ। ਫਿਰ ਮੈਂ ਇਸ ਚੀਜ਼ ਵੱਲ ਪਿਆ। ਜਦੋਂ ਪੰਚਾਇਤਾਂ ਵੀ ਹੋਈਆਂ, ਮੈਂ ਉਹਦੇ ਬਾਪ ਦੇ ਪੈਰੀਂ ਹੱਥ ਵੀ ਲਾਇਆ ਦੋ ਵਾਰੀ ਵੀ ਬਾਪੂ ਆ ਤੂੰ ਮੇਰਾ ਪੇ ਦੇ ਸਮਾਨ ਆ, ਵੀ ਮੇਰਾ ਘਰ ਵਸਣ ਦੇ ਦੇ, ਵੀ ਇਹਨੂੰ ਆ ਲੈਣ ਦੇ, ਘਰ ਆਵੇ, ਆਪਣੇ ਬੱਚਿਆਂ ਜਾਵੇ, ਮੇਰੇ ਘਰ ਉੱਜੜਦਾ, ਬੱਚੇ ਮੇਰੇ ਰੁੱਲ ਜਾਣੇ ਆ। ਜੀ ਉਹ ਕਹਿੰਦਾ ਜੀ ਉਹ ਨਹੀਂ ਇੰਡੀਆ ਵਾਪਸ ਆਉਣਾ। ਉਹਦਾ ਮੁੰਡਾ ਵੀ ਮੈਨੂੰ ਇਹ ਗੱਲ ਕਹੀ ਜਾਂਦਾ, ਕੁੜੀਆਂ ਵੀ ਉਹਦੀਆਂ ਕਹੀ ਜਾਂਦੀਆਂ ਹੈਂ। ਅਤੇ ਫਿਰ ਜਿੱਦਾਂ ਗੱਲ ਵੱਧਦੀ ਵੱਧਦੀ, ਜਿੱਦਾਂ ਪੈਸੇ ਪਾਤੇ, ਜਿੱਦਾਂ 4-5 ਮਹੀਨੇ ਬਾਅਦ ਫਿਰ 14 ਕੁ ਲੱਖ ਰੁਪਈਆ ਸਾਲਾ ਮੇਰਾ ਹੋਰ ਮੰਗਣ ਲੱਗਾ ਮੇਰੇ ਤੋਂ। ਮੈਂ ਕਿਹਾ ਯਾਰ ਭਾਜੀ ਚੱਕਰ ਕੀ ਹੈ, ਮੈਨੂੰ ਵਿਚਲੀ ਗੱਲ ਤਾਂ ਦੱਸ। ਕਹਿੰਦਾ 14 ਕੁ ਲੱਖ ਯਾਰ ਪਾ ਯਾਰ। ਮੈਂ ਕਿਹਾ ਗੱਲ ਕੀ ਹੈ ਵਿਚਲੀ, ਮੈਨੂੰ ਦੱਸ, ਖੁੱਲ੍ਹ ਕੇ ਨਾ ਕਰੇ ਗੱਲ। ਕਹਿੰਦਾ ਯਾਰ ਮੈਂ ਫਸ ਗਿਆ, ਤੁਹਾਨੂੰ ਕਹਿੰਦਾ ਸੱਦਣ ਨੂੰ। ਮੈਂ ਕਿਹਾ ਜਿਹੜਾ ਪਹਿਲੋਂ ਪਾਇਆ ਇੰਨਾ ਪੈਸਾ।
ਨਹੀਂ, ਫਸ ਕਿੱਦਾਂ ਗਿਆ?
ਵੀ ਪਤਾ ਨਹੀਂ ਕੀ ਗੱਲ ਸਮਝਾਵੇ ਨਾ ਕਿੱਦਾਂ ਨਹੀਂ ਕੀ ਨਹੀਂ। ਤੇ ਮੈਂ ਕਿਹਾ ਗੱਲ ਤਾਂ ਦੱਸ। ਫਿਰ ਮੈਂ ਬਾਪੂ ਨਾਲ ਗੱਲ ਕੀਤੀ, ਬਾਪੂ ਕਹਿੰਦਾ ਵੀ ਹੁਣ ਤਾਂ ਸਾਡੇ ਹੱਥ ਖੜ੍ਹੇ ਆ ਬਾਈ, ਅਸੀਂ ਕਿੱਥੋਂ ਦੇਈਏ ਵੀ ਪੈਸੇ, ਪਤਾ ਨਹੀਂ ਕੀ ਕਰ ਲਏ ਕੀ ਨਹੀਂ, ਇੱਦਾਂ ਕੁਛ ਕਹਿੰਦਾ ਸੀ। ਜਾਂ ਤਾਂ ਉਹਨਾਂ ਦੀਆਂ ਕੋਈ ਸਕੀਮਾਂ ਸੀ ਬਾਈ, ਠੀਕ ਨਹੀਂ। ਸਾਡੇ ਤੋਂ ਅਸੀਂ ਤਾਂ ਮਾਤੜ ਬੰਦੇ ਹਾਂ, ਜਿੰਨੇ ਕੁ ਕਮਾਈ ਦੇ ਉਨੇ ਕੁ ਲੱਗ, ਜਿੰਨੇ ਕੁ ਕਮਾਉਂਦੇ ਆ ਉਨੇ ਕੁ ਲੱਗ ਜਾਂਦੇ ਸਾਡੇ ਤੋਂ। ਸਾਡੇ ਤੋਂ ਕਿਹੜਾ ਵੀ ਜ਼ਮੀਨਾਂ ਹੈ, ਠੀਕ ਨਹੀਂ, ਜਾਇਦਾਦਾਂ। ਭਾਈ ਇੱਦਾਂ ਹੀ ਕਰਦੇ ਕਰਦੇ ਗੱਲ ਜਿੱਦਾਂ ਇੱਕ ਸਾਲ ਚੱਲਦੀ ਰਹੀ, ਚੱਲਦੀ ਰਹੀ, ਬਾਅਦ 'ਚ ਨਹੀਂ ਬੰਦ ਹੋ ਗਿਆ। ਘਰ ਵਾਲੀ ਨੇ ਹੌਲੀ ਹੌਲੀ ਕਰਨੀ ਬੱਚਿਆਂ ਨਾਲ ਗੱਲ, WhatsApp ਬੰਦ ਕਰਤਾ। ਜਦੋਂ ਮੈਂ ਉਹਨਾਂ ਨਾਲ ਗੱਲ ਕਰਨੀ, ਘਰ ਵਾਲੀ ਨੇ ਪਰੇ ਨੂੰ ਮੂੰਹ ਘੁਮਾ ਲੈਣਾ, ਮਾੜਾ ਮਾੜਾ ਅੱਖਾਂ ਮੀਟ ਕੇ ਹੁੰਗਾਰੇ ਜਿਹੇ ਮਾਰੀ ਜਾਣੀ, ਹਾਂਜੀ ਠੀਕ ਆ ਠੀਕ ਆ। ਮੈਂ ਸਮਝ ਲੱਗ ਗਿਆ ਵੀ ਯਾਰ ਇਹ ਕਾਹਦੇ ਪਿੱਛਾ ਛੱਡਣ ਲੱਗ ਗਈ ਆ, ਕੀ ਚੱਕਰ ਕੀ ਆ। ਇਹ ਤਾਂ ਹੱਸ ਹੱਸ ਕੇ ਆਪਣੇ ਨਿਆਣਿਆਂ ਨਾਲ ਬੱਚਿਆਂ ਨਾਲ ਗੱਲ ਕਰਦੀ ਸੀ, ਇਹ ਕਾਹਦੇ ਪਿੱਛਾ ਛੱਡਣ ਲੱਗੀ ਆ। ਉਹ ਮੇਰੇ ਤੋਂ ਇਸ ਵੇਲੇ ਵੀਡੀਓ ਵੀ ਆ ਹੈਂ ਵੀ ਇਹ ਕਾਹਦੇ ਪਿੱਛੇ ਹਟਦੀ। ਪਹਿਲਾਂ ਹੱਸਦੀ ਗੱਲਾਂ ਕਰਦੀ, ਸਭ ਕੁਝ ਬੱਚਿਆਂ ਨਾਲ ਕਰਦੀ, ਮੇਰੇ ਤੋਂ ਵੀਡੀਓ ਆ ਹੈਂ। ਤੇ ਉਹ ਚੀਜ਼ ਨਾਲ ਹੌਲੀ ਹੌਲੀ ਉਹਨੂੰ ਉਹਦੇ ਭਰਾ ਜਦੋਂ ਕੋਲ ਆਉਣਾ ਤੇ ਉਹਨੂੰ ਭਰਾ ਉਹਦੇ ਨੇ ਫੋਨ ਕਹਿੰਦਾ ਕੱਟ ਦੇ ਕੱਟ ਦੇ, ਕੱਟ ਦੇਣਾ। ਭਰਾ ਦਾ ਇੰਨਾ ਪ੍ਰੈਸ਼ਰ ਪੈ ਗਿਆ ਸੀ, ਭਰਾ ਦੇ ਨਾਲ ਦੇ ਕਮਰੇ 'ਚ ਰਹਿੰਦੀ ਸੀ ਤੇ ਉਹ ਫੋਨ ਕੱਟਣ ਲੱਗ ਪਏ ਦੇਖ ਕੇ ਇੱਦਾਂ ਬਸ। ਫਿਰ ਗੱਲ ਵੱਧਦੀ ਵੱਧਦੀ, ਮੈਂ ਕਿਹਾ ਯਾਰ ਅਕਸਰ ਮੈਂ ਆਪਣਾ ਰਿਸ਼ਤਾ ਆ, ਉਹ ਆਪਣਾ ਉਹਦਾ ਬੱਚਾ ਆ, ਉਹ ਆਪਣੇ ਬੱਚੇ ਨਾਲ ਕਿੱਦਾਂ ਰਹਿੰਦਾ ਆ, ਤੂੰ ਕਿੱਦਾਂ ਰਹਿੰਦੀ, ਤੈਨੂੰ ਨਹੀਂ ਪਤਾ ਵੀ ਤੇਰੇ ਬੱਚੇ ਆ। ਇੱਦਾਂ ਦਾ ਕਹਿੰਦੀ ਭਾਜੀ ਨਹੀਂ ਗੱਲ ਕਰਨ ਦਿੰਦਾ, ਬੱਚਾ ਮੁੰਡਾ ਰੋਂਦਾ ਉਹਦਾ, ਇੱਦਾਂ ਇੱਦਾਂ ਗੱਲਾਂ ਜਿੱਦਾਂ ਨਿਕਲਣ ਲੱਗ ਪਈਆਂ। ਫਿਰ ਥੋੜ੍ਹਾ ਜਿਹਾ ਮੈਨੂੰ ਸ਼ੱਕ ਜਿਹਾ ਪੈਣ ਲੱਗ ਪਿਆ ਕੋਈ ਦਾਲ 'ਚ ਕਾਲਾ ਕੋਈ ਯਾਰ, ਸਹੀ ਦਾਲ 'ਚ ਕਾਲਾ ਬਈ। ਜਿਹੜੀ ਜਨਾਨੀ ਆਪਣੇ ਬੱਚਿਆਂ ਤੋਂ ਬਗੈਰ ਨਹੀਂ ਰਹਿੰਦੀ ਸੀ ਇੱਕ ਮਿੰਟ, ਅੱਜ ਉਹ ਆਪਣੇ ਬੱਚਿਆਂ ਦਾ ਮੂੰਹ ਦੇਖਣ ਨੂੰ ਵੀ ਨਹੀਂ ਕਹਿੰਦੀ, ਵੀ ਰੋਂਦੀ ਰੋਂਦੀ ਹੁੰਦੀ ਸੀ ਫੋਨ ਦੇ ਉੱਪਰ, ਮੈਂ ਬੱਚੇ ਆ ਮੇਰੇ ਬੱਚੇ ਆ, ਕੋਈ ਨਾ ਫਿਕਰ ਨਾ ਕਰੋ ਮੈਂ ਤੁਹਾਨੂੰ ਲੈ ਜਾਣਾ। ਤੇ ਉਹ ਆਪਣੇ ਮੂੰਹ ਬੱਚਿਆਂ ਨੂੰ ਵੀ ਦੂਰ ਹੋ ਗਈ ਆ। ਕਿਹੜੀ ਚੀਜ਼ ਉਹਦੇ ਦਿਮਾਗ 'ਚ ਬਹਿ ਗਈ ਆ ਕਿ ਉੱਧਰਲਾ ਹਵਾ ਪਾਣੀ ਉਹਨੂੰ ਚੇਂਜ ਕਰ ਦਿੱਤਾ। ਮਾਂ ਅਕਸਰ ਜਿਹੜਾ ਜਾਨਵਰ ਆ ਨਾ, ਜਾਨਵਰ ਆਪਣੇ ਬੱਚੇ ਨੂੰ, ਜਿੱਦਾਂ ਕੋਈ ਬਾਂਦਰ ਜਾਂ ਕੋਈ ਹੋਵੇ, ਆਪਣੇ ਬੱਚੇ ਨੂੰ ਮਰੇ ਨੂੰ ਵੀ ਗਲ ਨਾਲ ਲਾ ਕੇ ਰੱਖਦਾ ਵੀ ਮੇਰਾ ਬੱਚਾ ਆ। ਆਪਾਂ ਤਾਂ ਇਨਸਾਨ ਆ, ਸਾਡੇ ਬੱਚੇ ਆ ਢਿੱਡ ਦੇ ਜੰਮੇ ਆ, ਅਸੀਂ ਕਿੱਦਾਂ ਭੁੱਲ ਜਾਈਏ।
ਨਹੀਂ, ਤੁਹਾਡੀ ਅਸਲ 'ਚ ਘਰ ਵਾਲੀ ਨਾਲ ਹੋਈ ਕੀ ਦਿੱਕਤ, ਕੀ ਹੋਈ, ਕਿਉਂ ਨਹੀਂ ਉਹ ਤੁਹਾਡੇ ਨਾਲ ਗੱਲ ਕਰ ਰਹੀ? ਕੁਝ ਪਤਾ ਲੱਗਿਆ ਤੁਹਾਨੂੰ ਹਜੇ ਤੱਕ?
ਜਦੋਂ ਵੀ ਉਹਨਾਂ ਗੱਲ ਕਰੀ ਵੀ ਮੇਰਾ ਬੇਟਾ ਬਿਮਾਰ ਹੋਇਆ, ਮੈਂ ਸਹੁਰਿਆਂ ਕੋਲ ਗਿਆ, ਮੈਂ ਕਿਹਾ ਮੇਰਾ ਬੇਟਾ ਬਿਮਾਰ ਆ। ਉਹਨਾਂ ਨੇ ਕਿਹਾ ਕੋਈ ਨਹੀਂ। ਮੈਂ ਕਿਹਾ ਇਹਨੂੰ ਵਾਪਸ ਘੱਲ ਦਿਓ ਮਹੀਨੇ ਇੱਕ ਲਈ, ਬਈ ਚਲੋ ਮਹੀਨੇ ਦੀ ਛੁੱਟੀ ਆ ਜਾਵੇ, ਕੋਲ ਆ ਜਾਵੇ ਜੀ। ਕਹਿੰਦੇ ਉਹ ਨਹੀਂ ਆ ਸਕਦੀ। ਮੈਂ ਜਿੰਨੀਆਂ ਡਾਕਟਰੀ ਸਲਿੱਪਾਂ ਸਾਰਾ ਕੁਝ ਸਾਲੇ ਆਪਣੇ ਨੂੰ ਪਾਉਂਦਾ ਰਿਹਾ ਵੀ ਮੁੰਡਾ ਜ਼ਿਆਦਾ ਬਿਮਾਰ ਆ। ਮੁੰਡਾ ਰੋਂਦਾ ਪਿਆ ਸੀ, ਬਿਮਾਰ ਵਿੱਚ ਮਾਂ ਨੂੰ ਯਾਦ ਕਰਦਾ ਸੀ। ਮੈਨੂੰ ਪਤਾ ਵੀ ਮੁੰਡਾ ਬੜਾ ਬੜਾ ਮੁੰਡਾ ਜਿਹੜਾ ਸੀ ਨਾ, ਮਾਂ ਤੋਂ ਬਗੈਰ ਨਹੀਂ ਰਹਿੰਦਾ, ਉਹਨੂੰ ਇੰਨਾ ਪਿਆਰ ਕਰਦਾ ਹੱਦੋਂ ਵੱਧ। ਪਰ ਉਸ ਜਨਾਨੀ ਨੇ ਇਹ ਨਹੀਂ ਕਿਹਾ ਵੀ ਚੱਲ ਮੈਂ 15 ਦਿਨ ਦੀ ਛੁੱਟੀ ਲੈ ਕੇ ਆ ਜਾਵਾਂ ਬੱਚਿਆਂ ਦੀ ਖਾਤਰ। ਕਹਿੰਦੀ PR ਦੀ ਫਾਈਲ ਲੱਗਣੀ। ਪਰ ਜਦੋਂ ਅਸੀਂ ਵਰਕ ਪਰਮਿਟ ਚੈੱਕ ਕਰਾਇਆ, ਕਹਿੰਦਾ ਚ PR file ਹੀ ਹੈ ਨਹੀਂ ਗੀ।
ਜੀ ਮੈਪ ਵਾਲਿਆਂ ਤੋਂ। ਉਹਨਾਂ ਨੂੰ ਮੈਂ ਜਦੋਂ ਦਿਖਾਇਆ, ਮੈਂ ਕਿਹਾ ਜੀ ਆਹ ਕਹਿੰਦਾ ਪੰਜਵੇਂ ਲੈਵਲ ਦੀ ਜੋ ਲੋਬ ਆ ਜੀ, ਪੰਜਵੇਂ ਲੈਵਲ ਦੀ ਜੋਬ ਹੈ ਇਹਦੀ, ਇਹਦੇ ਵਿੱਚ PR ਬਿਲਕੁਲ ਬੰਦ ਆ, ਲੱਗ ਨਹੀਂ ਸਕਦੀ ਸਾਨੂੰ।
PR ਲੱਗ ਹੀ ਨਹੀਂ ਸਕਦੀ, ਤੁਹਾਡੇ ਕੋਲ ਪੈਸੇ ਲਏ ਗਏ PR ਦੇ ਨਾਂ ਤੇ।
ਨਹੀਂ ਨਹੀਂ, ਸਾਨੂੰ ਸੱਦਣ ਦੇ, ਸੱਦ ਦੋ ਵੀ ਤੁਹਾਨੂੰ ਵੀ ਨਾਲੇ ਸੱਦ ਲਵਾਂਗੇ, ਕਿਸੇ ਤਰੀਕੇ ਨਾਲ ਸੱਦੂਗਾ। ਹੁਣ ਸਾਨੂੰ ਪਤਾ ਵੀ ਕਿਹੜਾ ਏਜੰਟ ਪੁਣਿਆ, ਕਿਹੜਾ ਕਰਨਾ, ਕੀ ਕਰਨਾ। ਪਰ ਉਹਦੇ ਵਿੱਚ PR ਹੈ ਨਹੀਂ ਸੀ ਸਾਨੂੰ। PR ਦੇ ਕਹਿੰਦੇ ਨੇ, ਬਾਅਦ ਚ ਨਹੀਂ ਕਹਿੰਦੇ PR ਦੀ ਫਾਈਲ ਹੀ ਨਹੀਂ ਲੱਗਣੀ। ਫਿਰ ਮਤਲਬ ਕੋਈ ਦਾਲ ਚ ਕਾਲਾ ਸੀ ਉਹਦਾ। ਜਿਹੜਾ ਮੇਰੀ ਘਰ ਵਾਲੀ ਨਹੀਂ ਮਾੜੀ ਸੀ, ਉਹਦਾ ਜਿਹੜਾ ਭਰਾ ਸੀ ਉਹ ਦਿਲ ਦਾ ਮਾੜਾ ਸੀ।
ਤੁਸੀਂ ਅੱਜ ਵੀ ਕਹਿ ਰਹੇ ਹੋ ਇੰਨਾ ਕੁਝ ਹੋਣ ਦੇ ਬਾਵਜੂਦ ਆ ਤੁਹਾਡੇ ਦੋ ਬੱਚੇ ਪਿੱਛੇ ਖੇਡਦੇ ਪਏ ਆ, ਜਿਨ੍ਹਾਂ ਨੂੰ ਸ਼ਾਇਦ ਪਤਾ ਹੀ ਨਹੀਂ ਵੀ ਮਾਂ ਕਿੱਥੇ ਗਈ, ਕਿੱਥੇ ਨਹੀਂ ਗਈ। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਹੋ ਕੀ ਰਿਹਾ, ਉਹ ਆਪਣਾ ਖੇਡ ਰਹੇ ਨੇ ਬੱਚੇ। ਪਰ ਤੁਸੀਂ ਕਹਿ ਰਹੇ ਹੋ ਵੀ ਅੱਜ ਵੀ ਤੁਹਾਡੀ ਘਰ ਵਾਲੀ ਨਹੀਂ ਮਾੜੀ, ਤੁਹਾਡਾ ਜਿਹੜਾ ਬ੍ਰਦਰ ਇਨ ਲਾਅ ਸੀ ਉਹ ਮਾੜਾ।
ਬ੍ਰਦਰ ਉਹ ਉਹਦੀ ਜਿਹੜੀ ਪਿੱਛੇ ਸ਼ਹਿ ਸੀ ਮਾਪੇ ਦੀ, ਉਹ ਮਾੜੀ ਸੀ।
ਤੁਹਾਡੇ ਨਾਲ ਇਹ ਕੀਤਾ ਕਿਉਂ ਗਿਆ ਸਾਰਾ ਕੁਝ? ਪੈਸੇ ਲੈਣੇ ਸੀ?
ਉਹ ਉਸ ਜਨਾਨੀ ਨੂੰ ਉਹਨਾਂ ਦੇ ਪਿੱਛੇ ਲੱਗਣਾ ਨਹੀਂ ਚਾਹੀਦਾ ਸੀ। ਕਹਿੰਦੇ ਜਿਹੜੀ ਸ਼ੈ ਹੁੰਦੀ ਉਹ ਘਰ ਉਜਾੜ ਦਿੰਦੀ ਆ, ਠੀਕ ਨਹੀਂ? ਬੜੇ ਬੜਿਆਂ ਤੇ ਉਹ ਪਿੱਛੇ ਲੱਗ ਗਏ ਕੀ PR ਦੀ ਖਾਤਰ ਆਪਾਂ ਆਪਣੇ ਬੱਚਿਆਂ ਨੂੰ ਛੱਡ ਦੇਣਾ। ਸਾਨੂੰ ਕਹਿੰਦੇ ਆ ਮਾਂ ਸੱਸ ਸਹੁਰਾ PR ਪਾਉਂਗੀ, ਸੱਦ ਲਊਂਗੀ। ਉਹ PR ਤਾਂ ਉੱਥੇ 10-10 ਸਾਲ ਨਹੀਂ ਪੈਣੀ, ਜਿੱਦਾਂ ਦੇ ਹਾਲਾਤ ਕੈਨੇਡਾ ਦੇ ਹੋ ਗਏ ਆ। ਪਹਿਲਾਂ ਹੀ ਪਲੱਸ 2 ਪਾਸ ਹੋਵੇ ਜਿਹੜਾ ਕੋਈ ਨਾ ਬੱਚਾ, ਉਹ 10 ਸਾਲ ਦਾ ਕੇਸ ਅਟਕਿਆ ਪਿਆ, ਉਹਦੀ PR ਨਹੀਂ ਪਈ ਹੈਂ। 10 ਸਾਲ ਆਪਣੇ ਬੱਚਿਆਂ ਨਾਲ ਗੱਲ ਨਾ ਕਰੂੰਗੀ, ਮੇਰੇ ਨਾਲ ਨਾ ਗੱਲ ਕਰੂੰਗੀ, ਕੀ ਸਾਨੂੰ ਬਾਅਦ ਚ ਨਹੀਂ ਸੱਦੂਗੀ ਉਹ? ਉਹਦਾ ਮੋਹ ਬੱਚਿਆਂ 'ਚ ਰਹੂੰਗਾ, ਮੇਰੇ ਨਾਲ ਮੋਹ ਰਹੂੰਗਾ ਮੇਰੇ ਵਾਈਫ ਦਾ। ਉਹ ਤਾਂ ਹੁਣ 2 ਸਾਲਾਂ ਦੇ ਵਿੱਚ ਮੋਹ ਦਾ ਇੰਨਾ ਖਤਮ ਹੋ ਗਿਆ, ਬੱਚਿਆਂ ਨਾਲ ਮੇਰੇ ਨਾਲ ਖਤਮ ਹੋ ਗਿਆ, ਤੇ 10 ਸਾਲਾਂ ਬਾਅਦ ਸਾਨੂੰ PR ਹੋਣ ਤੋਂ ਬਾਅਦ ਸਾਨੂੰ ਸੱਦੂਗੀ ਉਹ?
ਤੁਹਾਨੂੰ ਕਦੇ ਫੋਨ ਨਹੀਂ ਆਇਆ ਕੁਝ? ਤੁਸੀਂ ਕਹਿੰਦੇ ਸੀ ਪਹਿਲਾਂ ਗੱਲਬਾਤ ਹੁੰਦੀ ਸੀ, ਪਹਿਲਾਂ WhatsApp ਕਾਲ ਵੀ ਹੁੰਦੀ ਸੀ, ਵੀਡੀਓ ਕਾਲ ਵੀ ਹੁੰਦੀ ਸੀ, ਹੁਣ ਕੀ ਇੱਕੋ ਦਮ ਹੋ ਗਿਆ ਵੀ ਗੱਲਬਾਤ ਹੀ ਇੱਕਦਮ ਬੰਦ ਹੋ ਗਈ?
ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ ਵੀ ਜਾਂ ਜਦੋਂ ਵੀ ਉਹਨੂੰ ਕਹੀ ਸੀ ਵੀ ਵਾਪਸ ਆ ਜਾ, ਕਹਿੰਦੇ ਮੈਨੂੰ ਖਤਰਾ ਆ ਇੱਥੋਂ, ਆਹ ਲਫ਼ਜ਼ ਕਹਿ ਰਹੇ ਸੀ। ਤੇ ਉਹ ਕਹਿ ਰਹੇ ਸੀ ਮੈਨੂੰ ਸੱਸ ਸਹੁਰੇ ਨੇ ਮਾਰ ਦੇਣਾ, ਆਹ ਕਰ ਦੇਣਾ। ਅੱਜ ਤੱਕ ਸਾਡਾ 8 ਸਾਲਾਂ 'ਚ ਥਾਣੇ ਪੰਚਾਇਤ ਵਿੱਚ ਕਦੀ ਕੋਈ ਪਰਚਾ ਨਹੀਂ ਹੋਇਆ, ਨਾ ਸਾਡਾ ਕਦੀ ਲੜਾਈ ਝਗੜਾ ਆ, ਕਿਉਂਕਿ ਮੈਂ 9 ਸਾਲ ਕੁਵੈਤ 'ਚ ਗਾਲੇ ਆ, ਹੱਕ ਹਲਾਲ ਦੀ ਮਿਹਨਤ ਦੀ ਕਮਾਈ ਸਾਰੀ ਉੱਤੇ ਲਾਈ ਆ, ਠੀਕ ਨਹੀਂ? ਸਾਰਿਆਂ ਨੂੰ ਪਤਾ ਆ ਵੀ ਮੈਂ ਕਿੰਨੇ ਜੋਗਾ ਕੀ ਕਰਦਾ। ਮੈਂ ਅੱਜ ਤੱਕ ਘਰ ਵਾਲੀ ਤੇ ਕਦੀ ਹੱਥ ਨਹੀਂ ਚੱਕਿਆ, ਕਿਉਂਕਿ ਇੰਨਾ ਸਾਡਾ ਪਿਆਰ ਸੀ ਹੱਦੋਂ ਵੱਧ। ਜਿੱਥੇ ਵੀ ਜਾਣਾ ਸੀ ਦੋਨਾਂ ਨੇ ਇਕੱਠਿਆਂ ਨਹੀਂ ਜਾਣਾ, ਬੱਚਿਆਂ ਨਹੀਂ ਜਾਣਾ, ਗੱਡੀ ਹੀ ਜਾਣਾ। ਇੱਥੇ ਤੱਕ ਦੀ ਅਸੀਂ ਨਾਮਦਾਨ ਵੀ ਇੱਕ ਦੋਨਾਂ ਨੇ ਇਕੱਠਿਆਂ ਨੇ ਛਕਿਆ ਆ, ਨਾਮਦਾਨ ਵੀ ਬਖਸ਼ਿਸ਼ ਹੋਈ ਆ। ਪਰ ਅਸੀਂ ਉਸ ਮਾਲਕ ਨੂੰ ਭੁੱਲ ਗਏ ਆ ਜਿਸ ਤੋਂ ਆਪਾਂ ਲਈ ਆ। ਆਪਾਂ ਆਪਣੇ ਬੱਚਿਆਂ ਨੂੰ ਭੁੱਲੀ ਜਾਂਦੇ ਆ। ਉਹਨਾਂ ਦੱਸੇ ਹੋਏ ਮਾਲਕ ਤੇ ਚੱਲੇ ਨਹੀਂ ਅਸੀਂ ਆਪਾਂ। ਮੇਰੇ ਸੱਸ ਸਹੁਰੇ ਨੇ ਸਾਰੇ ਤਾਂ ਰਾਧਾ ਸੁਆਮੀ ਨੇ,
ਅੱਛਾ, ਨਾਮਦਾਨ ਲਿਆ ਹੈ।
ਸਾਰੇ ਰਾਧਾ ਸੁਆਮੀ। ਅਸੀਂ ਰਾਧਾ ਸੁਆਮੀ, ਅਸੀਂ ਨਾਮਦਾਨ ਲਿਆ ਸੀ ਆਪਣੇ 10 ਸਾਲ। ਮੈਂ ਘੱਟੋ ਘੱਟ 4 ਸਾਲ ਹੋ ਗਏ ਮੈਨੂੰ ਨਾਮਦਾਨ ਲਏ ਨੂੰ। ਉਹ ਮੈਂ ਇਕੱਠਿਆਂ ਨੇ ਦੋਨਾਂ ਨੇ ਲਿਆ ਸੀ ਦੋਨਾਂ ਨੇ। ਹੈਂ, ਅਸੀਂ ਕਿਉਂ ਉਸ ਮਾਲਕ ਦੇ ਮੂਹਰੇ ਝੂਠੇ ਪੈਂਦੇ ਆ ਜਿਹਨੇ ਸਾਨੂੰ ਆਪਣੇ ਚਰਨ ਵਿੱਚ ਰੱਖਿਆ?
ਤੁਹਾਨੂੰ ਸਮਝ ਨਹੀਂ ਆ ਵੀ ਅਸਲ 'ਚ ਹੋਇਆ ਕਿ ਤੁਹਾਡੀ ਘਰ ਵਾਲੀ ਨਾਲ, ਵੀ ਕਿਉਂ ਤੁਹਾਡੇ ਨਾਲ ਗੱਲ ਕਰਨੀ ਬੰਦ ਕਰਤੀ?
ਜਿੱਥੇ ਤੱਕ ਵੀ ਉਹ ਪ੍ਰੈਸ਼ਰ 'ਚ ਹੋ ਗਈ ਆ, ਜਿੱਦਾਂ ਹੌਲੀ ਹੌਲੀ ਗੱਲਾਂ ਘਟਾ ਲਈ ਆ। ਬੱਚੇ ਮੇਰੀ ਸੁਣੋ, ਸਭ ਤੋਂ ਵੱਡੀ ਜੇ ਜਨਾਨੀ 'ਚ ਕੋਈ ਗੱਲਬਾਤ ਹੋਵੇ ਨਾ, ਤੇ ਸਭ ਤੋਂ ਆਪਣੇ ਬੱਚਿਆਂ ਨੂੰ ਨਹੀਂ ਛੱਡਦੀ ਹੁੰਦੀ। ਤੁਸੀਂ ਇਹ ਦੇਖੋ, ਜਿਹੜੀ ਆਪਣੇ ਬੱਚਿਆਂ ਨੂੰ ਛੱਡਣਗੀਆਂ, ਕਿੱਡਾ ਵੱਡਾ ਸਟੈਪ ਚੱਕਣਗੀ ਹੋਊਗੀ।
ਪਰ ਕੱਲ ਨੂੰ ਜੇ ਦੂਜਾ ਪੱਖ ਸਾਡੇ ਮੂਹਰੇ ਆਂਦਾ, ਉਹ ਕਹਿ ਦੇਣਗੇ ਵੀ ਇਹ ਆਪ ਨਹੀਂ ਸਾਨੂੰ ਗੱਲ ਕਰਨ ਦਿੰਦਾ ਸੀ ਬੱਚਿਆਂ ਨਾਲ, ਇਹ ਵੀ ਤਾਂ ਉਹ ਕਹਿ ਸਕਦੇ, ਉਹ ਤਾਂ ਇਲਜ਼ਾਮ ਤੁਹਾਡੇ ਤੋਂ ਲਗਾ ਸਕਦੇ।
ਇਸ ਚੀਜ਼ ਦਾ ਮੇਰੇ ਤੋਂ ਪ੍ਰੂਫ ਆ, ਵੀਡੀਓ ਕਾਲਾਂ ਆ। ਮੈਨੂੰ ਕਈਆਂ ਨੇ ਕਿਹਾ, ਮੈਂ ਕਈਆਂ ਨੂੰ ਵੀਡੀਓ ਕਾਲ ਦਿਖਾਈਆਂ, ਮੈਂ ਕਿਹਾ ਮੇਰੇ ਬੱਚਿਆਂ ਨਾਲ ਗੱਲ ਹੁੰਦੀ ਸੀ, ਮੇਰੇ ਮਾਂ ਪਿਓ ਨਾਲ ਹੁੰਦੀ ਸੀ। ਬਾਅਦ ਚ ਨਹੀਂ ਸਾਲ ਬਾਅਦ ਕਿਉਂ ਇਲਜ਼ਾਮ ਲੱਗਣ ਪੈ ਗਏ ਮੇਰੇ ਮਾਂ ਪਿਓ ਦੇ ਉੱਪਰ? ਹੈਂ, ਸਾਲ ਬਾਅਦ ਕਿਉਂ ਇਲਜ਼ਾਮ? ਮੇਰੇ ਬੱਚਿਆਂ ਨਾਲ ਗੱਲ ਹੁੰਦੀ ਸੀ, 2-2 ਘੰਟੇ ਟਿਊਸ਼ਨ ਬੱਚਿਆਂ ਨੂੰ ਪੜ੍ਹਾਉਂਦੇ ਸੀ, ਕਿਉਂ? ਹੈਂ, ਇਹ ਤਾਂ ਬਾਈ ਉਹਨਾਂ ਨੇ NRI ਕੋਟ ਥਾਣੇ 'ਚ ਮੇਰਾ ਪਰਚਾ ਦੇ ਦਿੱਤਾ ਵੀ ਦਾਜ ਮੰਗਦੇ ਸੀ। ਜਿਹਨੇ 35 ਲੱਖ ਰੁਪਈਆ ਵੀਰੇ ਲਾਉਣਾ ਹੈ ਆਪਣੀ ਘਰ ਵਾਲੀ ਤੇ ਉਹਨੂੰ ਦਾਜ ਮੰਗਣਾ ਉਹ ਤੋਂ। ਇਹ ਤਾਂ ਤੁਸੀਂ ਦੇਖੋ ਵੀ ਉਹ ਕਿਹੜਾ ਵੱਡਾ ਸਹੁਰੇ ਮੇਰੇ ਆ, ਜਿਹੜੇ ਸਹੁਰੇ ਮੇਰੇ ਲਵਾਣਾ ਪਿੰਡ ਆ ਹੁਸ਼ਿਆਰਪੁਰ ਦੇ ਲਾਗੇ, ਕਿਹੜਾ ਸਟੈਪ ਆਪਣੀ ਧੀ ਤੋਂ ਚੁਕਾ ਰਹੇ ਨੇ ਗਲਤ। ਮੈਂ ਆਪਣਾ ਘਰ ਵਸਾਉਣ ਦੀ ਕਰ ਰਿਹਾ ਆ ਤਾਂ ਉਹ ਮੇਰਾ ਘਰ ਤੋੜਨ ਦੀ ਵਾਰੀ ਕਰ ਰਹੇ ਨੇ। ਹੈਂ, ਪੰਚਾਇਤ ਵਿੱਚ ਕਹਿੰਦਾ ਵੀ ਮੇਰੀ ਧੀ ਬੜੀ ਸੋਹਣੀ ਸੌਖੀ ਵੱਸਦੀ ਸੀ, ਤੇ ਜਾ ਕੇ NRI ਥਾਣੇ 'ਚ ਕਹਿਣ ਲੱਗਾ ਜੀ ਉਹ ਤਾਂ ਇਹ ਤਾਂ ਕੁੱਟਦੇ ਮਾਰਦੇ ਸੀ, ਦਾਜ ਮੰਗਦੇ ਸੀ। ਯਾਰ ਇਹ ਥੋੜ੍ਹਾ ਗੱਲਾਂ ਹੁੰਦੀਆਂ ਵੀਰੇ।
ਕੁੱਟਦੇ ਮਾਰਦੇ ਸੀ, ਦਾਜ ਮੰਗਦੇ ਸੀ, ਤਾਂ ਉਹਨਾਂ ਨੇ ਕੋਈ ਕੇਸ ਕਰਾਇਆ ਤੁਹਾਡੇ ਤੇ? ਗੱਲ ਹੈ ਨਾ, ਉਸ ਸਮੇਂ ਕੇਸ ਕਰਾਉਂਦੇ ਫਿਰ।
ਉਹ ਬਾਈ ਉਸ ਸਮੇਂ ਕਰਾਉਂਦੇ, ਉਸ ਸਮੇਂ ਉਹਨਾਂ ਦੀ ਧੀ ਸੁਖੀ ਵੱਸਦੀ ਸੀ ਨਾ। ਹੁਣ ਬਾਹਰ ਵੀ ਸੁਖੀ 35 ਲੱਖ ਜਿੰਨ ਲਾਇਆ, ਸੁੱਖ ਲਈ ਲਾਇਆ। ਨਹੀਂ ਤਾਂ ਇਹ ਵੀ ਆਪਣੀ ਧੀ ਦੇ ਉੱਪਰ 35 ਲੱਖ ਖਰਚ ਕੇ ਦੇਖਦੇ ਕਿਸੇ ਤੇ ਵੀ। ਕੋਈ ਲਾਉਂਦਾ? ਕੋਈ ਨਹੀਂ ਲਾਉਂਦਾ। ਅਸੀਂ ਮੇਰੇ ਫਾਦਰ ਨੇ ਆਪਣੀ ਨੂੰਹ ਤੇ ਲਵਾਇਆ, ਮੈਂ ਲਾਇਆ ਪੈਸੇ ਜਿੱਦਾਂ ਵੀ ਲਾਏ, ਹੈਂ ਕਾਹਦੇ ਲਾਇਆ ਵੀ ਚਲੋ ਵੀ ਪਰਿਵਾਰ ਵੱਸਦਾ ਹੋ ਜਾਵੇ, ਇਕੱਠੇ ਰਹਿਣਾ ਹੈ। ਮੈਂ ਚਲਾਇਆ ਸੀ ਵੀ ਇਕੱਠੇ ਹੋ ਜਾਂਗੇ, ਠੀਕ ਨਹੀਂ? ਜੇ ਮੇਰਾ ਸਾਲਾ ਕਹਿੰਦਾ ਤਾਂ ਇਕੱਠੇ ਹੋ ਜਾਂਗੇ, ਪਰ ਸਾਨੂੰ ਇਕੱਠੇ ਨਹੀਂ, ਸਾਨੂੰ ਤਾਂ ਅਲੱਗ-ਅਲੱਗ ਕਰਤਾ ਉਹਨਾਂ ਨੇ।
ਤੁਹਾਡੇ ਬੱਚਿਆਂ ਦੀ ਉਮਰ ਕਿੰਨੀ ਆ?
ਮੇਰਾ ਬੇਟਾ 9 ਸਾਲ ਦਾ ਆ, 6 ਸਾਲ ਦੀ ਗੁੜੀਆ ਮੇਰੀ।
9 ਸਾਲ ਤੇ 6 ਸਾਲ ਦੀ ਗੁੜੀਆ, 9 ਸਾਲ ਦਾ ਬੱਚਾ ਹੈ ਤੇ 6 ਸਾਲ ਦੀ ਗੁੜੀਆ ਹੈ, ਤੇ ਪਿੱਛੇ ਛੱਡ ਕੇ ਗਈ ਹੈ।
ਪਿੱਛੇ ਛੱਡ ਗਈ ਜੀ। ਉਹ ਜਨਾਨੀ ਮੇਰੀ ਵਾਈਫ ਬੱਚੇ ਤੋਂ ਦੇਖੋ ਤੋਂ ਬਿਨਾਂ ਰਹਿੰਦੀ ਨਹੀਂ ਸੀ। ਜੇ ਕਿਤੇ ਬਾਹਰ ਵੀ ਜਾਣਾ ਤਾਂ ਉਹਨੂੰ ਪੱਲਾ ਫੜ ਕੇ ਕਹਿੰਦੀ ਮੇਰਾ ਮੁੰਡਾ ਭੋਲਾ ਆ, ਮੇਰਾ ਵੱਡਾ ਮੁੰਡਾ ਭੋਲਾ ਆ, ਮੇਰਾ ਬੇਟਾ ਭੋਲਾ, ਇੱਦਾਂ ਕਹਿੰਦੀ ਹੁੰਦੀ ਸੀ। ਪਰ ਉਹਦਾ ਇੰਨਾ ਦਿਲ ਪੱਥਰ ਹੋ ਗਿਆ। ਮੈਂ ਤਾਂ ਇਹ ਸੋਚਦਾ ਵੀ ਕੀ ਕਲਯੁੱਗ ਕਿਹੜਾ ਆ ਗਿਆ, ਜਿਹੜੀਆਂ ਆਪਣੀ ਜਨਾਨੀਆਂ ਆਪਣੇ ਬੱਚਿਆਂ ਨੂੰ ਭੁੱਲੀ ਜਾਂਦੀਆਂ।
ਤੁਸੀਂ ਸੋਚ ਸਕਦੇ ਹੋ ਵੀ ਇਦਾਂ ਛੱਡ ਕੇ ਜਾ ਸਕਦੇ ਹੋ?
ਮੈਂ ਨਹੀਂ ਸੋਚਦਾ ਸੀ ਵੀ ਇਹ ਕਦਮ ਆਊਗਾ ਯਾਰ। ਭਾਜੀ ਵਿਸ਼ਵਾਸ ਹੁੰਦਾ ਯਾਰ, 10 ਸਾਲ ਵਿਆਹ ਨੂੰ ਹੋ ਗਏ ਆ, ਬੰਦਾ ਸੋਚ ਸਮਝ ਕੇ, ਬੱਚੇ ਹੋ ਗਏ ਆ, ਕੀ ਅਸਰ ਪੈਣਾ ਇਹਨਾਂ ਤੇ? ਜੇ ਆਪਾਂ ਗਲਤ ਸਟੈਪ ਚੱਕਦੇ ਹਾਂ, ਮੇਰੇ ਬੱਚਿਆਂ ਤੇ ਅਸਰ ਪਹਿਲਾਂ ਉਹਨਾਂ ਤੇ ਪੈਣਾ। ਆਪਾਂ 100 ਵਾਰੀ ਸਟੈਪ ਚੱਕਣ ਤੋਂ ਪਹਿਲਾਂ ਦੇਖੀਦਾ ਵੀ ਸਾਡੇ ਬੱਚੇ ਤੇ ਮੇਰਾ ਅਸਰ ਮੇਰੇ ਬੱਚਿਆਂ ਤੇ ਪੈਣਾ। ਕੱਲ੍ਹ ਨੂੰ ਇਹਨਾਂ ਨੇ ਮੈਨੂੰ ਕਹਿਣਾ ਬੁਢਾਪੇ 'ਚ ਵੀ ਤੂੰ ਆਹ ਗਲਤ ਸਟੈਪ ਚੱਕਿਆ ਸੀ।
ਠੀਕ ਨਹੀਂ? ਉਸ ਚੀਜ਼ ਨੂੰ ਸਟੈਪ ਗਲਤ ਚੱਕਣ ਤੋਂ ਪਹਿਲਾਂ 100 ਵਾਰੀ ਸੋਚਣਾ ਪੈਂਦਾ ਆਪਾਂ ਨੂੰ।
ਬੱਚੇ ਨੇ ਕਹਿੰਦੇ ਵੀ ਸਾਡੀ ਮਾਂ ਕਿੱਥੇ ਆ, ਸਾਡੀ ਮਾਂ ਸਾਨੂੰ ਫੋਨ ਨਹੀਂ ਕਰਦੀ ਕਦੇ ਬੱਚੇ।
ਭਾਜੀ, ਮੈਂ ਸਾਲ ਬਾਅਦ ਮੈਂ ਤਾਂ ਹੀ ਗਿਆ ਜੀ, ਜਦੋਂ ਬੱਚਾ ਇੰਨਾ ਬਿਮਾਰ ਸੀ, ਆਪਣੀ ਮਾਂ ਨੂੰ ਯਾਦ ਕਰਦਾ ਸੀ। ਜਦ ਸਾਨੂੰ ਪਤਾ ਨਾ ਕਿੱਦਾਂ ਅਸੀਂ ਬੱਚੇ ਪਾਲੇ, ਮੇਰੇ ਮਾਪੇ ਨੇ ਪਾਲੇ। ਇਸ ਵੇਲੇ ਮੇਰੇ ਫਾਦਰ ਸਾਹਿਬ ਪੂਰੇ ਟੈਨਸ਼ਨ 'ਚ ਨੇ, ਸ਼ੂਗਰ ਦੇ ਮਰੀਜ਼ ਨੇ ਉਹ। ਇਸ ਵੇਲੇ ਇੰਨੀ ਟੈਨਸ਼ਨ 'ਚ ਨੇ, ਹੱਦੋਂ ਵੱਧ ਨੇ, ਕਿਉਂਕਿ ਉਹਨਾਂ ਨੇ ਪੱਲੋਂ ਪੈਸੇ ਵੀ ਖਰਚੇ ਆ, ਨੂੰਹ ਵੀ ਗਵਾ ਲਈ ਆਪਣੀ। ਨੂੰਹ ਨਹੀਂ ਸਮਝਦੇ ਸੀ, ਆਪਣੀ ਧੀ ਸਮਝਦੇ ਸੀ ਉਹਨੂੰ, ਧੀ ਸਮਝਦੇ ਸੀ। ਇੰਨਾ ਸੀ ਹੱਦੋਂ ਵੱਧ ਪਿਆਰ, ਪੁੱਤ ਕਹਿ ਕੇ ਬੁਲਾਉਂਦੇ ਸੀ ਉਹਨੂੰ। ਪਰ ਅੱਜ ਉਹ ਕਹਿ ਰਹੀ ਆ ਵੀ ਮੇਰੇ ਨਾਲ ਇਹ ਧੱਕਾ ਕਰਦੇ, ਇੱਦਾਂ ਕਰਦੇ। ਇਹ ਤਾਂ ਗੱਲਾਂ ਹੁਣ ਤੁਹਾਨੂੰ ਪਤਾ ਹਰੇਕ ਤੁਸੀਂ ਜਿਹੜੀ ਘਰ ਘਰ ਦੀ ਜਿਹੜੀ ਕੋਈ ਨੂੰਹ ਗਈ, ਉਹ ਕਹਾਣੀ ਤੁਸੀਂ ਹਰੇਕ ਬੰਨੇ ਸੁਣਦੇ ਆ ਰਹੇ। ਉਹ ਘੱਟੋ ਘੱਟ ਕਈਆਂ ਦੇ ਮਾਮਾ ਦੇ ਪੁੱਤ ਮਰ ਗਏ ਆ, ਮੀਡੀਆ ਵਿੱਚ ਆਏ ਨੇ ਇੱਥੇ, ਕਈਆਂ ਦੇ ਤੁਰ ਗਏ ਆ।
ਹਾਂ, ਕਈਆਂ ਦੇ।
ਕਦੇ ਉਹ ਪੈਸੇ ਪੱਖੋਂ ਕਰਜ਼ਾ ਜਿਹੜਾ ਚੜਿਆ ਉਹ ਨਹੀਂ ਲੱਥਦਾ, ਉਹ ਕੁੜੀਆਂ ਧੋਖਾ ਦੇ ਗਈਆਂ ਉਹਨਾਂ ਨੂੰ।
ਤੁਸੀਂ ਹੁਣ ਕਰਜ਼ਾਈ ਵੀ ਹੋ ਗਏ ਹੋ?
ਕਰਜ਼ਾਈ ਮੈਂ 35 ਲੱਖ ਦੇ ਥੱਲੇ ਆ। ਮੈਂ ਇੱਥੇ ਤੱਕ ਕਹਿੰਦਾ ਆ, ਮੈਂ ਕਿਹਾ ਬਾਕੀ ਕਰਜ਼ਾ ਲਾ ਲੂੰਗਾ, 16 ਲੱਖ ਰੁਪਏ ਜਿਹੜਾ ਭੈਣ ਭਰਾ ਮੰਨਦੇ ਪਏ ਵਾਪਸ ਆਵੇ ਆਪਣੇ ਬੱਚਿਆਂ ਕੋਲ। ਪਤਾ ਤਾਂ ਬਾਪ ਉਹਦਾ ਭਰਾ ਜਿਹੜਾ ਬੈਠਾ ਆ, ਉਹ ਨਹੀਂ ਉਹਨੂੰ ਵਾਪਸ ਆਉਣ ਦੇ ਰਿਹਾ।
ਚਾਹੁੰਦੇ ਕੀ ਹੋ?
ਚਾਹੁੰਦੇ ਤਾਂ ਮੈਂ ਇਹ ਆ, ਕਹਿੰਦਾ ਜੇ ਚਲ ਮੇਰੀ ਗੱਲ ਸੁਣੋ, ਜੇ ਮੈਂ ਬਾਹਰ ਵੀ ਜਾਂਦਾ ਉਹਦੇ ਕੋਲ ਨਾ, ਤਾਂ ਉਹਦੇ ਭਰਾ ਨੇ ਸਾਡਾ ਟੱਬਰ ਜਾਂ ਫੈਮਿਲੀ ਨੇ ਟੱਬਰ ਨਹੀਂ ਸਾਡਾ ਵਸਣ ਦੇਣਾ, ਕਿਉਂਕਿ ਤੁਹਾਨੂੰ ਉੱਥੇ ਤਾਂ ਪਤਾ ਵੀ ਬੰਦੇ ਇੱਥੋਂ ਬਾਹਰੋਂ ਗਏ ਨਾ, ਜਨਾਨੀਆਂ ਉੱਥੇ ਵੀ ਕੇਸ ਉਲਟੇ ਪਵਾ ਦਿੰਦੀਆਂ, ਭਰਾ ਦੇ ਸਿਰ ਤੇ ਪਿੱਛੇ ਲੱਗੀ ਆ ਉਹ ਕਿ ਕੱਲ੍ਹ ਨੂੰ ਮੇਰੇ 'ਤੇ ਕੇਸ ਕਰਕੇ ਮੈਨੂੰ ਡਿਵੋਰਟ ਕਰਾਉਂਗੀ, ਮੇਰੇ ਬੱਚੇ ਮੇਰੇ ਤੋਂ ਦੂਰ ਹੋਣਗੇ। ਮੈਂ ਤਾਂ ਕਹਿੰਦਾ ਮੇਰੀ ਫੈਮਿਲੀ ਜਿੱਦਾਂ ਇਕੱਠੀ ਹੈ, ਇਕੱਠੀ ਦੀ ਇਕੱਠੀ ਹੋ ਜਾਵੇ, ਇੱਥੇ ਇੰਡੀਆ ਵਾਪਸ ਆਵੇ, ਵੱਖਰੇ ਰਹਿ ਲਾਂਗੇ। ਬਾਪੂ ਨੇ ਕਮਰਾ 35 ਲੱਖ ਰੁਪਇਆ ਪਾ ਕੇ ਲਾ ਕੇ ਕੋਠੀ ਪਰੇ ਪਾਈ ਆ, ਉਹ 'ਚ ਵੱਖਰੇ ਰਹਿ ਲਾਂਗੇ। ਮੈਂ ਤਾਂ ਇਹ ਕਹਿੰਦਾ ਵਾਪਸ ਆਵੇ ਆਪਣੇ ਬੱਚਿਆਂ 'ਚ। ਮੈਂ ਬਹੁਤ ਰਿਸ਼ਤੇਦਾਰ
ਹੁਣ ਵੀ ਤੁਸੀਂ ਇਹੀ ਮੰਗ ਕਰਦੇ ਵੀ ਵਾਪਸ ਆਉਣ?
ਵਾਪਸ ਆਵੇ ਜੀ ਆਪਣੇ ਬੱਚਿਆਂ 'ਚ। ਜੋ ਮੈਂ ਕਿਹਾ ਕੇਸ ਹੋਇਆ ਨਾ, ਮੈਂ ਸਾਰਾ ਕੁਝ ਚੱਕ ਲੂੰਗਾ, ਠੀਕ ਨਹੀਂ ਤਾਂ ਆਪਣੇ ਬੱਚਿਆਂ ਕੋਲ ਵਾਪਸ ਆਵੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤਾਂ ਇਹ ਹਜੇ ਵੀ ਕਹਿ ਰਹੇ ਆ ਵੀ ਬੱਚਿਆਂ ਦੀ ਮਾਂ ਜਿਹੜੀ ਆ ਉਹ ਵਾਪਸ ਆ ਜਾਵੇ। ਤਾਂ ਮੈਂ ਗੱਲ ਕਵਾਂਗਾ ਵੀ ਇੱਕ ਪੱਖ ਤੁਸੀਂ ਸੁਣ ਰਹੇ ਆ, ਅਸੀਂ ਪੂਰਾ ਮੌਕਾ ਦੇ ਰਹੇ ਆ ਤੁਹਾਡੇ ਤੇ। ਜਿਹੜੀ ਪੇਜ ਤੇ ਜਾਓਗੇ, ਜੀਮੇਲ ਵੀ ਮੈਂਸ਼ਨ ਹੈ, ਤੁਸੀਂ ਉਸ ਤੇ ਜੇ ਪੱਖ ਆਪਣਾ ਰੱਖਣਾ ਚਾਹੁੰਦੇ ਹੋ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਤੁਹਾਡਾ ਪੱਖ ਵੀ ਅਸੀਂ ਮੂਹਰੇ ਰੱਖਾਂਗੇ। ਪਰ ਇਹ ਜਿਹੜਾ ਹੈ ਪਿਓ ਕਹਿ ਰਿਹਾ ਵੀ ਮੇਰੀ ਫੈਮਿਲੀ ਜਿਹੜੀ ਆ ਹੁਣ ਕੰਪਲੀਟ ਹੋਣੀ ਚਾਹੀਦੀ ਆ, ਕੋਈ ਨਾ ਨਹੀਂ ਗੱਲ ਹੋ ਰਹੀ, ਕੁਝ ਵੀ ਨਹੀਂ ਹੋ ਰਿਹਾ, ਤੇ ਅਸੀਂ ਇੱਕ ਵਾਰੀ ਫੇਰ ਤੋਂ ਜਿਹੜੀ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੇ ਆ। ਤਾਂ ਮੈਂ ਜ਼ਰੂਰ ਕਵਾਂਗਾ ਉਹ ਵੀ ਸਾਡੇ ਨਾਲ ਗੱਲਬਾਤ ਕਰਨ, ਉਹ ਵੀ ਆਪਣਾ ਪੱਖ ਜਿਹੜਾ ਹੈ ਜ਼ਰੂਰ ਉਹ ਸਾਡੇ ਮੂਹਰੇ ਰੱਖਣ। ਗੱਲਬਾਤ ਤਾਂ ਕੀ ਕਰਨੀ, ਇੱਕ ਦੂਜੇ ਨਾਲ ਫਿਰ ਤੋਂ ਉਸ ਤਰੀਕੇ ਨਾਲ ਜਿੱਦਾਂ ਜ਼ਿੰਦਗੀ ਚੱਲ ਰਹੀ ਸੀ ਉਹਦਾ ਜ਼ਿੰਦਗੀ ਜ਼ਰੂਰ ਜਿਹੜੀ ਆ ਉਹ ਜੀਓ। ਬਾਕੀ ਚਲੋ ਉਹਨਾਂ ਦਾ ਵੀ ਕੋਈ ਨਾ ਕੋਈ ਪੱਖ ਹੋਏਗਾ, ਪਰ ਜੋ ਅਸੀਂ ਇੱਕ ਪੱਖ ਸੁਣਿਆ ਉਹ ਅਸੀਂ ਤੁਹਾਡੇ ਤੱਕ ਸਾਂਝਾ ਕਰ। ਤੁਹਾਡੇ ਤਾਂ ਮਾਨਾ ਨਹੀਂ ਲੱਗੇ?
ਨਹੀਂ, ਹੁਣ ਸਹੁਰਾ ਸਾਹਿਬ ਸਾਡਾ, ਇੱਕ ਤਾਂ ਅਸੀਂ 35 ਲੱਖ ਰੁਪਇਆ ਲਾਇਆ ਆ ਹੈਂ, ਤੇ ਇੱਕ ਤਾਂ ਹੁਣ ਮੈਨੂੰ ਕਹਿੰਦਾ ਜੀ ਮੈਂ ਮਾਨਹਾਨੀ ਦਾ ਕੇਸ ਕਰ ਦੇਣਾ ਤੇਰੇ 'ਤੇ। ਉਹ ਯਾਰ, ਮੈਂ ਪੈਸਾ ਆਪਣੀ ਘਰ ਵਾਲੀ 'ਤੇ ਲਾਇਆ, ਮੈਂ ਉਹਨੂੰ ਬੁਲਾ ਰਿਹਾ ਆ, ਤੁਸੀਂ ਕਿਉਂ ਨਹੀਂ ਉਹਨੂੰ ਆਉਣ ਦੇ ਰਹੇ?
ਮੈਂ ਪੈਸੇ ਲਾਏ ਆ, ਹੈਂ, ਆਪਣੇ ਬੱਚਿਆਂ ਕੋ ਆਵੇ। ਭਰਾ ਨਹੀਂ ਉਹਦਾ ਆਉਣ ਦੇ ਰਿਹਾ ਉੱਥੋਂ, ਫੈਮਿਲੀ ਉਹਦੀ ਨਹੀਂ ਆਉਣ ਦੇ ਰਹੀ। ਕਿਉਂ ਨਹੀਂ ਆਉਣ ਦੇ? ਮੈਂ ਲਾਇਆ, ਤੁਸੀਂ ਉਲਟਾ ਮੇਰੇ 'ਤੇ ਕੇਸ ਪਵਾ ਰਹੇ ਨੇ। ਬਾਈ, ਉਹ ਮੇਰੀ ਵਾਈਫ ਆ, ਮੈਂ ਉਹਨੂੰ ਕਹਿੰਦਾ ਮੈਂ ਆਪਣੇ ਬੱਚਿਆਂ ਕੋਲ ਆਵੇ ਵਾਪਸ, ਠੀਕ ਨਹੀਂ? ਯਾਰ, ਮਾਨਹਾਨੀ ਦੇ ਕੇਸ ਮੇਰੇ 'ਤੇ ਕਾਹਤੇ ਪਾਉਣ ਲੱਗੇ ਆ, ਇਹ ਦੱਸੋ ਤੁਸੀਂ ਮੈਨੂੰ। ਮੈਂ ਉਹਨਾਂ ਨਾਲ ਇੰਨਾ ਜਿਹੜਾ ਬੰਦਾ ਅੱਖ ਸੇ ਹੱਥ ਜੋੜੀ ਜਾਵੇ ਆਪਣੇ, ਮੇਰਾ ਘਰ ਉਜੜੇ ਨਾ, ਇਕੱਠਾ ਜੁੜਿਆ ਰਵੇ, ਤੇ ਉਹ ਕਿੱਥੇ ਤੱਕ ਬੰਦਾ ਲਿਖ ਦੇਵੇਗਾ, ਹੈਂ? ਜਿਹੜਾ ਲਿਖਦੇ ਆਖਰ ਤੇ ਹੱਥ ਜੋੜੀ ਜਾਵੇ। ਪਰ ਫੇਰ ਵੀ ਉਹਨਾਂ ਨੂੰ ਇਸ ਚੀਜ਼ ਦੀ ਚਾਹੀਦੀ ਸੀ ਵੀ ਮੇਰੀ ਧੀ ਦਾ ਘਰ ਆ, ਵੀ ਉਹਦੇ ਦੋ ਬੱਚੇ ਆ, ਇਹ ਵੀ ਛੜੀ ਛਾਂਟ ਥੋੜ੍ਹਾ ਆ ਵੀ ਚਲੋ ਵੀ 6 ਮਹੀਨੇ ਵਿਆਹ ਨੂੰ ਤੇ ਚਲੋ ਕੋਈ ਨਹੀਂ। ਯਾਰ, ਅਕਸਰ 9 ਸਾਲ ਦਾ ਨਿਆਣਾ, 6 ਸਾਲ ਦੀ ਕੁੜੀ ਆ। ਮੈਂ ਤਾਂ ਉਸ ਮੂੰਹ ਨੂੰ ਪਿਆ ਆ ਵੀ ਇਹਨਾਂ ਦੇ ਮੂੰਹ ਵੱਲ ਦੇਖਦਾ ਬੱਚਿਆਂ ਨੂੰ ਸਵੇਰੇ ਉੱਠ ਕੇ, ਵੀ ਜੇ ਮੈਂ ਵਿਆਹ ਕਰਾ ਲਿਆ ਜਾਂ ਉਹਨੂੰ ਵਿਆਹ ਕਰਾ ਲਿਆ, ਇਹਨਾਂ ਦੀ ਤਾਂ ਜ਼ਿੰਦਗੀ ਖਰਾਬ ਹੋ ਗਈ ਨਾ। ਇਹਨਾਂ ਨੂੰ ਉਹ ਮਾਂ ਨਹੀਂ ਮਿਲਣੀ, ਨਾ ਪਿਓ ਵਾਲਾ ਪਿਆਰ ਮਿਲਣਾ।
ਤਾਂ ਬਾਈ ਨੇ ਬਹੁਤ ਸੋਹਣੀ ਗੱਲ ਕਹੀ ਹੈ। ਤਾਂ ਮੈਂ ਇਹ ਕਹਾਂਗਾ, ਵੀਡੀਓ ਪਹੁੰਚ ਜਾਣੀ ਹੈ ਤੁਹਾਡੇ ਤੱਕ, ਤੁਸੀਂ ਆਪਣਾ ਪੱਖ ਸਾਡੇ ਤੱਕ ਜ਼ਰੂਰ ਰੱਖ ਸਕਦੇ ਹੋ। ਮੈਂ ਤਾਂ ਇਹ ਕਹਾਂਗਾ ਵੀ ਫੈਮਿਲੀ ਜਿੱਦਾਂ ਹੱਸਦੀ ਵਸਦੀ ਪਹਿਲਾਂ ਸੀ, ਉੱਦਾਂ ਇੱਕ ਤਰੀਕ ਫਿਰ ਤੋਂ ਦੁਬਾਰਾ ਜਿਹੜੀ ਆ ਉਹ ਇਕੱਠੀ ਹੋ ਜਾਏ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।